ਵਕਰਤੁੰਡ ਮਹਾਕਾਯ ਸੂਰਯਕੋਟਿ ਸਮਪ੍ਰਭਾ, ਨਿਰਵਿਘਨੰ ਕੁਰੂ ਮੇ ਦੇਵ ਸਰਵਕਾਰੇਸ਼ੁ ਸਰਵਦਾ। ਓਮ ਗੰ ਗਣਪਤਯੇ ਨਮः। ਸ਼੍ਰੀ ਸਿੱਧੀਵਿਨਾਇਕ ਨਮੋ ਨਮः। ਅਸ਼ਟਵਿਨਾਇਕ ਨਮੋ ਨਮः। ਗਣਪਤੀ ਬੱਪਾ ਮੋਰਿਆ।
ਮੇਰਾ ਨਾਮ ਪ੍ਰਕਾਸ਼ ਕੁਮਾਰ ਜੇ ਤੇ ਸਾਡੀ ਤ੍ਰਿਨਾਥ ਪੂਜਾ ਸਮੀਰ ਕਮੇਟੀ ਹੈਗੀ ਜੇ। ਅਸੀਂ 30 ਸਾਲ ਤੋਂ ਕਰਦੇ ਆ ਰਹੇ ਆ, ਇਹ 30ਵਾਂ ਸਾਲ ਹੈ। ਤੇ ਅਸੀਂ ਹੁਣ ਅੱਜ ਹੈਗੀ ਆ ਹਵਨ ਹੋਣੀ ਹੈ, ਪੂਜਾ ਹੋਣੀ, ਆਰਤੀ ਹੋਣੀ ਸ਼ਾਮ ਨੂੰ, ਰਾਤੀ ਭਜਨ ਹੋਣਾ। ਤੇ ਅੱਜ ਕੱਲ੍ਹ ਵੀ ਪ੍ਰੋਗਰਾਮ ਹੈਗਾ ਸਾਡਾ, ਕੱਲ੍ਹ ਵੀ ਇੱਦਾਂ ਹੀ ਚੱਲਣਾ, ਰਾਤ ਨੂੰ ਵੀ ਆ, ਦਿਨੇ ਵੀ ਆ। ਤੇ ਸ਼ਹਿਰ ਵਾਸੀਆਂ ਨੂੰ ਮੈਂ ਕਹਿੰਦਾ ਬਹੁਤ ਬਹੁਤ ਗਣਪਤੀ ਪੂਜਾ ਦੀ ਬਹੁਤ ਬਹੁਤ ਵਧਾਈ ਹੋਵੇ ਉਹਨਾਂ ਨੂੰ, ਤੇ ਰੱਬ ਉਹਨਾਂ ਨੂੰ ਕਲਿਆਣ ਕਰੇ ਸਾਰੇ। ਤੇ ਅਸੀਂ ਪਰਸੋਂ ਦਾ ਸਾਡਾ ਵਿਸਰਜਨ ਹੈ ਤੇ 10 ਤਰੀਕ ਨੂੰ ਸਾਡਾ ਲੰਗਰ ਹੈ ਮੇਨ।
ਸੰਜੀਵ ਮਹਿਰਾ ਮੇਰਾ ਨਾਮ ਹੈ। ਮੈਂ ਗਲੀ ਨੰਬਰ 4 ਟੰਡਨ ਨਗਰ ਰਹਿ ਰਿਹਾ। ਅੱਜ ਗਣੇਸ਼ ਚਤੁਰਥੀ ਦਾ ਗਣੇਸ਼ ਉਤਸਵ ਸ਼ੁਰੂ ਹੋਇਆ ਹੈ। ਅਸੀਂ ਬੜੇ ਧੂਮਧਾਮ ਨਾਲ ਸਾਰੇ ਪਰਿਵਾਰ ਗਲੀ ਵਾਲੇ ਰਲ ਮਿਲ ਕੇ ਸਭ ਮਨਾ ਰਹੇ ਹਾਂ ਔਰ ਬੜੀ ਖੁਸ਼ੀਆਂ ਨਾਲ ਮਨਾ ਰਹੇ ਹਾਂ। ਸਭ ਦਾ ਸਾਥ ਸਾਡੇ ਨਾਲ ਹੈਗਾ ਹੈ ਔਰ ਅਸੀਂ ਕਹਿੰਦੇ ਹਾਂ ਇਹੋ ਜਿਹੇ ਤਿਉਹਾਰ ਆਉਂਦੇ ਰਹਿਣ, ਅਸੀਂ ਰਲ ਮਿਲ ਕਰਕੇ ਮਨਾਉਂਦੇ ਰਹਿਣ ਔਰ ਸਭ ਨੂੰ ਖੁਸ਼ੀਆਂ ਈਸ਼ਵਰ ਦੇਵੇ, ਖੁਸ਼ਹਾਲੀ ਦੇਵੇ, ਹਰਿਆਲੀ ਦੇਵੇ, ਤੰਦਰੁਸਤੀ ਬਖਸ਼ੇ। ਗਣਪਤੀ ਬਾਪਾ ਮੋਰੀਆ।
ਮੈਂ ਪੰਡਿਤ ਕਮਲ ਕਿਸ਼ੋਰ ਜੀ ਪੋਤਰਾ। ਗਣੇਸ਼ ਜੀ ਚਤੁਰਥੀ, ਗਣੇਸ਼ ਜੀ ਅੱਜ ਮਨਾਇਆ ਜਾ ਰਿਹਾ ਹੈ ਟੰਡਨ ਨਗਰ ਗਲੀ ਨੰਬਰ 4 ਦੇ ਵਿੱਚ ਮਨਾਇਆ ਜਾ ਰਿਹਾ। ਔਰ ਗਣੇਸ਼ ਜੀ ਚਤੁਰਥੀ ਆਪਣੇ ਗਣੇਸ਼ ਜੀ ਦੇ ਉਤਸਵ ਦੇ ਵਿੱਚ ਮਨਾਇਆ ਜਾਂਦਾ, ਜਿਹੜਾ ਕਿ ਇਹਨਾਂ ਦਾ ਜਨਮ ਦਿਵਸ ਮਨਾਇਆ ਜਾਂਦਾ ਹੈ। ਔਰ ਇਸ ਕਰਕੇ ਹੀ ਗਣੇਸ਼ ਚਤੁਰਥੀ ਮਨਾਈ ਜਾਂਦੀ ਹੈ।
ਕਿੰਨੀ ਤਰੀਕ ਤੋਂ ਸ਼ੁਰੂ ਹੋਣਾ ਸਮਾਗਮ, ਕਿੰਨੀ ਤਰੀਕ?
7 ਤਰੀਕ 2024 ਨੂੰ ਇਹ ਸ਼ਰਦ ਪੂਰਨਿਮਾ ਭਾਦਰ ਪਕਸ਼ੇ ਸ਼ੁਕਲ ਪਕਸ਼ੇ ਵਾਸਤੇ ਦਿਨ ਵਾਸਤੇ ਮਨਾਇਆ ਜਾਣਾ ਚਾਹੀਦਾ।
ਓਮ ਸ਼੍ਰੀ ਗਣਪਤੇ ਨਮः। ਅੱਜ ਸਾਡੇ ਘਰ ਦੇ ਵਿੱਚ ਗਣਪਤੀ ਮਹਾਰਾਜ 15ਵੇਂ ਸਾਲ 'ਚ ਪ੍ਰਵੇਸ਼ ਕੀਤੇ। ਅੱਜ ਮੈਂ ਪੂਰੇ ਇਲਾਕਾ ਵਾਸੀਆਂ ਨੂੰ, ਗੁਰੂ ਨਾਨਕ ਨਗਰ, ਵਿਜੇ ਨਗਰ, ਬਟਾਲਾ ਰੋਡ, ਮਜੀਠਾ ਰੋਡ ਦੇ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅੱਜ ਦੀ ਗਣਪਤੀ ਚਤੁਰਥੀ ਦੀ। ਅੱਜ ਤੋਂ ਰੋਜ਼ ਸ਼ਾਮੀ 7 ਵਜੇ ਸਾਡੇ ਘਰ ਆਰਤੀ ਹੋਇਆ ਕਰੇਗੀ। ਦਿਨ ਨੂੰ ਦਰਸ਼ਨ ਸਵੇਰੇ 7, ਸਵੇਰੇ 10:30 ਵਜੇ ਆਰਤੀ ਹੋਇਆ ਕਰੇਗੀ। ਉਸ ਤੋਂ ਬਾਅਦ 14 ਤਰੀਕ ਨੂੰ ਕੀਰਤਨ ਹੋਏਗਾ, ਇੱਕ ਕੀਰਤਨ 10 ਤਰੀਕ ਨੂੰ ਹੋਏਗਾ। ਮੈਂ ਗਲੀ ਮੁਹੱਲੇ ਵਾਲਿਆਂ ਨੂੰ, ਪੂਰੇ ਗਲੀ ਮੁਹੱਲਿਆਂ ਨੂੰ ਆਹਵਾਨ ਕਰਦਾ ਵਾਂ ਕਿ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਵੋ, ਦਰਸ਼ਨ ਕਰੋ ਗਣਪਤੀ ਮਹਾਰਾਜ ਦੇ, ਬੜੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਅਸੀਂ ਉਦੋਂ ਤੋਂ ਗਣਪਤੀ ਜੀ ਰੱਖਦੇ ਹਾਂ, ਜਦੋਂ ਮੈਂ ਪਹਿਲੇ ਬੰਬੇ ਸੀ, ਬੰਬੇ ਮੈਂ 22 ਸਾਲ ਲਗਾ ਕੇ ਆਇਆ ਵਾਂ। ਉਸ ਤੋਂ ਬਾਅਦ ਇੱਥੇ ਆ ਕੇ ਮਨ ਦੇ ਵਿੱਚ ਉਤਸ਼ਾਹ ਆਇਆ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਵੀ ਗਣਪਤੀ ਜੀ ਦਾ ਪੂਜਾ ਅਰਚਨਾ ਹੋਣੀ ਚਾਹੀਦੀ ਹੈ। ਅੱਜ ਅਸੀਂ 15ਵੇਂ ਸਾਲ ਦੇ ਵਿੱਚ ਸਥਾਪਨਾ ਕੀਤੀ ਹੈ ਸਾਡੇ ਇੱਥੇ ਗਲੀ ਮੁਹੱਲੇ ਵਿੱਚ। ਤੇ ਮੈਂ ਸਭ ਨੂੰ ਵਧਾਈ ਦਿੰਦਾ ਅੱਜ ਦੇ ਦਿਹਾੜੇ ਦੀ। ਦੂਸਰਾ ਮੈਂ ਕਹਿੰਦਾ 14 ਤਰੀਕ ਨੂੰ ਸਾਡੇ ਘਰ ਫੰਕਸ਼ਨ ਹੈ। ਉਸ ਤੋਂ ਬਾਅਦ 17 ਤਰੀਕ ਨੂੰ ਅਸੀਂ ਵਿਸਰਜਨ ਕਰਾਂਗੇ। 3 ਵਜੇ ਅਸੀਂ ਘਰੋਂ ਜਾਵਾਂਗੇ ਤੇ ਅਸੀਂ ਜੰਡਿਆਲੇ ਵਾਲੀ ਨਹਿਰ ਤੇ ਉੱਥੇ ਵਿਸਰਜਨ ਕਰਨਾ ਹੈ। ਸਾਰੇ ਗਲੀ ਮੁਹੱਲੇ ਨੂੰ ਫਿਰ ਵਾਪਸ ਬਹੁਤ ਬਹੁਤ ਵਧਾਈ। Thank you.